ਸਭ ਤੋਂ ਪਹਿਲਾਂ ਖਬਰ ਪਟਿਆਲਾ ਤੋਂ ਹੈ, ਜਿੱਥੇ ਸਾਬਕਾ ਆਈਜੀ ਨੇ ਖੁਦਕੁਸ਼ੀ ਦੀ ਕੋਸ਼ਿਸ਼ ਕੀਤੀ ਹੈ। ਅਮਰ ਸਿੰਘ ਚਹਿਲ ਨੇ ਖੁਦ ਨੂੰ ਗੋਲੀ ਮਾਰੀ। ਨਿੱਜੀ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ ਸਾਬਕਾ ਆਈਜੀ ਦਾ ਇਲਾਜ। ਗੋਲੀ ਮਾਰਨ ਤੋਂ ਪਹਿਲਾਂ DGPGauravYadav ਨੂੰ ਚਿੱਠੀ ਵੀ ਲਿਖੀ। 12 ਪੰਨਿਆਂ ਦਾ ਸੁਸਾਈਡ ਨੋਟ ਲਿਖਿਆ ਗਿਆ। ਸੁਸਾਈਡ ਨੋਟ ਦੇ ਵਿੱਚ ਖੁਦ ਦੇ ਨਾਲ ਕਰੋੜਾਂ ਦੇ ਸਾਈਬਰ ਘਪਲੇ ਦਾ ਜ਼ਿਕਰ ਕੀਤਾ ਗਿਆ। ਤਾਂ ਅਮਰ ਸਿੰਘ ਚਹਿਲ, ਜਿਨ੍ਹਾਂ ਨੇ ਖੁਦ ਨੂੰ ਗੋਲੀ ਮਾਰ ਲਈ, ਖੁਦਕੁਸ਼ੀ ਦੀ ਕੋਸ਼ਿਸ਼ ਕੀਤੀ ਤੇ ਫਿਲਹਾਲ ਨਿੱਜੀ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ। ਤੇ ਗੋਲੀ ਮਾਰਨ ਤੋਂ ਪਹਿਲਾਂ ਪੰਜਾਬ ਦੇ DGPGauravYadav ਨੂੰ ਚਿੱਠੀ ਵੀ ਲਿਖੀ ਹੈ। 12 ਪੰਨਿਆਂ ਦਾ ਸੁਸਾਈਡ ਨੋਟ, ਜਿਸ ਦੇ ਵਿੱਚ ਸਾਈਬਰ ਘੁਟਾਲੇ ਦਾ ਜ਼ਿਕਰ ਕੀਤਾ ਗਿਆ। ਸੁਸਾਈਡ ਨੋਟ ਦੇ ਵਿੱਚ ਕਰੋੜਾਂ ਦੇ ਘੁਟਾਲੇ ਦਾ ਜ਼ਿਕਰ ਕਰ ਰਹੇ ਨੇ ਸਾਬਕਾ ਆਈਜੀ। ਪਟਿਆਲਾ ਸਾਬਕਾ ਆਈਜੀ ਨੇ ਖੁਦਕੁਸ਼ੀ ਦੀ ਕੋਸ਼ਿਸ਼ ਕੀਤੀ। ਅਮਰ ਸਿੰਘ ਚਹਿਲ ਨੇ ਖੁਦ ਨੂੰ ਗੋਲੀ ਮਾਰੀ ਹੈ। ਤਾਂ ਅਜਿਹੇ ਦੇ ਵਿੱਚ ਇਸ ਪੂਰੇ ਮਾਮਲੇ 'ਚ ਪੜਤਾਲ ਕੀਤੀ ਜਾ ਰਹੀ ਹੈ। ਬੇਹੱਦ ਜ਼ਿਆਦਾ ਸੰਗੀਨ ਇਲਜ਼ਾਮ ਸਾਬਕਾ ਆਈਜੀ ਲਗਾਉਂਦੇ ਹੋਏ ਨਜ਼ਰ ਆਏ ਨੇ। ਖੁਦਕੁਸ਼ੀ ਤੋਂ ਪਹਿਲਾਂ ਪੰਜਾਬ ਦੇ ਡੀਜੀਪੀ ਨੂੰ ਚਿੱਠੀ ਲਿਖ ਦਿੱਤੀ।
ਇੱਕ ਇਨਫੋਰਮੇਸ਼ਨ ਆਈ ਸੀ ਸਾਡੇ ਰਿਟਾਇਰਡ IG ਸ਼੍ਰੀ ਅਮਰ ਸਿੰਘ ਚਾਹਲ ਦੇ ਦੋਸਤਾਂ ਦੇ ਥਰੂ। ਉਹਨਾਂ ਨੇ ਇਹੋ ਜਿਹੇ ਉਹਨਾਂ ਨਾਲ ਡਾਕੂਮੈਂਟ ਸ਼ੇਅਰ ਕੀਤੇ ਨੇ ਜਾਂ ਇੱਕ ਨੋਟ ਸ਼ੇਅਰ ਕੀਤਾ ਤੇ ਕਿ ਉਹ ਸੁਸਾਈਡ ਕਮਿਟ ਕਰ ਸਕਦੇ ਨੇ। ਜਿਵੇਂ ਇਨਫੋਰਮੇਸ਼ਨ ਆਈ, ਨਾਲ ਦੀ ਨਾਲ ਕੰਸਰਨਡ SHO, concerned DSP ਸਾਹਿਬ ਤੇ ਮੈਂ ਖੁਦ ਇੱਥੇ ਫਟਾਫਟ ਘਰ ਪਹੁੰਚੇ। ਘਰ ਪਹੁੰਚ ਕੇ ਉਹਨਾਂ ਨੂੰ ਉੱਥੋਂ ਜਿਹੜਾ ਇੰਜਰਡ ਹਾਲਾਤ 'ਚ ਦੇਖਿਆ ਔਰ ਦੇਖ ਕੇ ਉਹਨਾਂ ਨਾਲ ਦੀ ਨਾਲ ਪਾਰਕ ਹਸਪੀਟਲ 'ਚ ਇੱਥੇ ਲੈ ਆਏ ਆ। ਤਾਂ ਔਰ ਜੋ ਮੌਕਾ ਵਾਰਦਾਤ ਉੱਤੇ ਨੋਟ ਸੀਗੇ, ਉਹ ਅਸੀਂ ਬਰਾਮਦ ਕਰ ਲਏ ਨੇ। ਔਰ ਇਹਦੇ 'ਚ ਦੱਸਣ ਵਾਲੀ ਗੱਲ ਹੈ ਵੀ ਉਹ ਕ੍ਰਿਟੀਕਲ ਨੇ ਹੁਣ, ਉਹਨਾਂ ਦਾ ਸੀਟੀ ਸਕੈਨ ਔਰ ਬਾਕੀ ਇੱਥੇ ਚੱਲ ਰਿਹਾ ਔਰ ਜਿਹੜੀ ਬਾਕੀ ਚੀਜ਼ ਆ ਉਹ ਜਿਹੜੇ ਦੌਰਾਨੇ ਤਫਤੀਸ਼ ਆ ਬਾਕੀ ਸਾਰੀਆਂ ਚੀਜ਼ਾਂ ਉਹ ਦੇਖੀ ਜਾਣਗੀਆਂ। ਤਾਂ ਪਰਿਵਾਰ ਦੇ ਨਾਲ ਅਸੀਂ ਖੜੇ ਆ, ਉਹਨਾਂ ਨੂੰ ਸਾਰਾ ਟ੍ਰੀਟਮੈਂਟ ਔਰ ਬਾਕੀ ਚੀਜ਼ਾਂ ਮੁਹੱਈਆ ਕੀਤੀਆਂ ਜਾ ਰਹੀਆਂ ਨੇ ਔਰ ਡਾਕਟਰਸ ਦੀ ਟੀਮ ਲੱਗੀ ਹੋਈ ਹੈ। ਔਰ ਜਿਵੇਂ ਹੀ ਸੀਟੀ ਸਕੈਨ ਹੋ ਕੇ ਕਲੀਅਰ ਹੋ ਜਾਊਗਾ, ਫਿਰ ਪਤਾ ਲੱਗ ਜਾਏਗਾ ਵੀ ਇੰਜਰੀ ਕਿਸ ਲੈਵਲ ਦੀ ਹੈ ਔਰ ਉਸ ਮੁਤਾਬਕ ਫਿਰ ਅੱਗੇ ਜਿਹੜਾ ਆਪਰੇਟ ਹੋਣਾ ਉਹ ਕੀਤਾ ਜਾਏਗਾ।
ਤਾਂ ਸਾਬਕਾ ਆਈਜੀ ਜਿਨ੍ਹਾਂ ਨੇ ਖੁਦਕੁਸ਼ੀ ਦੀ ਕੋਸ਼ਿਸ਼ ਕੀਤੀ ਹੈ, ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਪਟਿਆਲਾ ਤੋਂ ਦਮਨ ਜੁੜੇ ਨੇ। ਦਮਨ, ਕੀ ਜਾਣਕਾਰੀ ਹੈ?
ਬਿਲਕੁਲ, ਦੇਖੋ ਅਮਨ, ਸਭ ਤੋਂ ਪਹਿਲਾਂ ਪੀਟੀਸੀ ਜਿਹੜਾ ਹੈ ਉਸ ਘਰ ਦੇ ਵਿੱਚ ਪਹੁੰਚ ਚੁੱਕਾ ਹੈ ਜਿੱਥੇ ਆਪਣੇ ਆਪ ਨੂੰ ਸਾਬਕਾ ਆਈਜੀ ਚਹਿਲ ਦੇ ਵੱਲੋਂ ਗੋਲੀ ਮਾਰੀ ਗਈ ਹੈ।
ਜੀ
ਇਹ ਉਹ ਘਰ ਹੈ ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਆਪਣੇ ਆਪ ਨੂੰ ਗੋਲੀ ਮਾਰੀ ਗਈ ਹੈ ਔਰ ਕੁਝ ਘੰਟੇ ਪਹਿਲਾਂ ਦੀ ਇਹ ਵਾਰਦਾਤ ਹੈ ਜਿਹੜੀ ਆਪਣੇ ਘਰ ਦੇ ਵਿੱਚ ਹੋਈ ਹੈ, ਜੋ ਪੁਲਿਸ ਨੇ ਜਾਣਕਾਰੀ ਦਿੱਤੀ ਹੈ। ਦੇਖੋ, ਪੁਲਿਸ ਇਹ ਕਹਿ ਰਹੀ ਹੈ ਕਿ ਸਾਡੇ ਕੋਲ ਇਹ ਇਨਫੋਰਮੇਸ਼ਨ ਆਈ ਸੀ ਕਿ ਜਿਹੜੇ ਚਹਿਲ ਨੇ, ਆਈਜੀ, ਸਾਬਕਾ ਆਈਜੀ ਚਹਿਲ ਨੇ, ਉਹ ਆਪਣੇ ਆਤਮ ਹੱਤਿਆ ਕਰ ਸਕਦੇ ਨੇ। ਤਾਂ ਉਸ ਤੋਂ ਬਾਅਦ ਅਸੀਂ ਤੁਰੰਤ ਜਿਹੜੀ ਆਪਣੀ ਟੀਮ ਦੇ ਨਾਲ ਉਹਨਾਂ ਦੇ ਘਰ ਦੇ ਵਿੱਚ ਪਹੁੰਚਦੇ ਨੇ। ਇਸ ਘਰ ਦੇ ਵਿੱਚ ਜਿਹੜੇ ਉਹ ਪਹੁੰਚਦੇ ਨੇ, ਜਿੱਥੇ ਤੁਸੀਂ ਦੇਖ ਪਾ ਰਹੇ ਹੋ ਕਿ ਪੁਲਿਸ ਦੀ ਇੱਕ ਵੱਡਾ ਪਹਿਰਾ ਜਿਹੜਾ ਉਹ ਲੱਗਿਆ ਹੋਇਆ ਇਸ ਵਕਤ ਨਜ਼ਰ ਆ ਰਿਹਾ ਹੈਗਾ। ਔਰ ਦੱਸਿਆ ਜਾਂਦਾ ਹੈ ਕਿ ਉਸ ਵਕਤ ਘਰ ਦੇ ਵਿੱਚ ਸਾਬਕਾ ਆਈਜੀ ਏਐਸ ਚਹਿਲ ਸੀਗੇ, ਉਸ ਤੋਂ ਬਾਅਦ ਉਹਨਾਂ ਦੇ ਨਾਲ ਉਹਨਾਂ ਦੀ ਧਰਮ ਪਤਨੀ ਸੀ ਔਰ ਇੱਕ ਉਹਨਾਂ ਦੇ ਸ਼ਾਇਦ ਸੁਪੁੱਤਰ ਜਿਹੜੇ ਨੇ ਉੱਪਰ ਕੋਠੇ ਤੇ ਸੀਗੇ।
ਜੀ
ਕਿਉਂਕਿ ਹਾਲੇ ਤੱਕ ਜਿਹੜੀ ਇਹ ਗੱਲਬਾਤ ਜੋ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਹਾਲਾਂਕਿ ਲੋਕ ਕੈਮਰੇ ਅੱਗੇ ਤੇ ਨਹੀਂ ਆਏ, ਲੇਕਿਨ ਇਹ ਜ਼ਰੂਰ ਕਿਹਾ ਕਿ ਅਮਰ ਸਿੰਘ ਚਹਿਲ ਦਾ ਜਿਹੜਾ ਸੁਭਾਅ ਸੀ ਉਹ ਬੜਾ ਹੀ ਚੰਗਾ ਸੀਗਾ, ਵਿਚਰਨਾ ਜਿਹੜਾ ਉਹ ਚੰਗਾ ਸੀਗਾ।
ਹੂੰ
ਪਰ ਜਿਸ ਤਰੀਕੇ ਦੇ ਨਾਲ ਜੋ ਫਰਾਡ ਦੇ ਸ਼ਿਕਾਰ ਹੋਏ ਨੇ, 8.10 ਕਰੋੜ ਦਾ ਇਹ ਫਰਾਡ ਜਿਹੜਾ ਉਹ ਦੱਸਿਆ ਜਾ ਰਿਹਾ ਹੈ, ਜੋ ਸਾਈਬਰ ਕ੍ਰਾਈਮ ਦੇ ਤਹਿਤ ਜਿਹੜਾ ਉਹ ਮੰਨਿਆ ਜਾ ਰਿਹਾ ਹੈ। ਔਰ ਸੁਸਾਈਡ ਲੈਟਰ ਨੂੰ ਜਿਹੜਾ ਕਹਿ ਸਕਦੇ ਹਾਂ ਕਿ ਪੁਲਿਸ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਔਰ ਉਸ ਦੀ ਜਾਂਚ ਹੈ ਉਹ ਜਿਹੜੀ ਕੀਤੀ ਜਾ ਰਹੀ ਹੈ। ਔਰ ਕਿਹਾ ਜਾ ਰਿਹਾ ਕਿ ਉਹਦੀ ਜਾਂਚ ਹੈ ਉਹ ਕੀਤੀ ਜਾਵੇਗੀ ਕਿ ਇਹ ਕਿਹੜਾ ਕਿਉਂ ਅਜਿਹਾ ਕੀਤਾ ਗਿਆ, ਕਿਉਂਕਿ ਉਸ ਦੇ ਵਿੱਚ ਅਮਨ ਕਾਫੀ ਸਾਰੇ ਨਾਮ ਨੇ, ਕਿਸੇ ਕੰਪਨੀ ਦਾ ਜ਼ਿਕਰ ਹੈ, WhatsApp ਦਾ ਜ਼ਿਕਰ ਹੈ, Telegram ਦਾ ਜ਼ਿਕਰ ਹੈ ਔਰ ਸਾਈਬਰ ਕ੍ਰਾਈਮ ਦਾ ਜ਼ਿਕਰ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਇਹ ਫਰਾਡ ਹੋਇਆ।
ਜੀ ਹੂੰ
ਔਰ ਉਸ ਤੋਂ ਬਾਅਦ ਅਜਿਹੀ ਮਜਬੂਰੀ ਬਣ ਜਾਂਦੀ ਹੈ ਕਿ ਇੱਕ IPS ਅਧਿਕਾਰੀ ਆਪਣੇ ਆਪ ਨੂੰ ਗੋਲੀ ਮਾਰ ਲੈਂਦਾ, ਆਪਣੀ ਜੀਵਨ ਲੀਲਾ ਜਿਹੜੀ ਉਹ ਸਮਾਪਤ ਕਰਨ ਦੀ ਕੋਸ਼ਿਸ਼ ਕਰਦਾ ਹੈ। ਹਾਲਾਂਕਿ ਉਹਨਾਂ ਦੇ ਹਾਲਾਤ ਜਿਹੜੇ ਨੇ ਉਹ ਬੜੇ ਗੰਭੀਰ ਜਿਹੜੇ ਉਹ ਦੱਸੇ ਜਾ ਰਹੇ ਨੇ। ਤਾਂ ਇਹ ਉਹ ਘਰ ਹੈ ਜੋ ਕਿ 26 ਏਕੜ ਸਕੀਮ ਦੇ ਵਿੱਚ ਜੋ ਬਿਲਕੁਲ ਨਵੇਂ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਹੈ, ਉਸ ਕਲੋਨੀ ਦੇ ਵਿੱਚ ਘਰ ਹੈ ਔਰ ਅਧਿਕਤਰ ਇੱਥੇ ਵੱਡੇ ਅਧਿਕਾਰੀ ਜਿਹੜੇ ਨੇ ਉਹ ਇੱਥੇ ਰਹਿੰਦੇ ਨੇ। ਤਾਂ ਇਸ ਵਕਤ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਘਰ ਹੈ ਜਿੱਥੇ ਜਿਹੜੇ ਅਮਰ ਸਿੰਘ ਚਹਿਲ ਸੀਗੇ, ਉਹਨਾਂ ਨੇ ਆਪਣੇ ਆਪ ਦੀ ਜਿਹੜੀ ਹੈ ਜੀਵਨ ਲੀਲਾ ਸਮਾਪਤ ਕਰਨ ਦੀ ਕੋਸ਼ਿਸ਼ ਕੀਤੀ ਹੈ।
ਹੂੰ ਦਮਨ, ਇਹ ਜਦੋਂ ਸਾਬਕਾ IG Amar Singh Chahal ਨੇ ਇਹ ਖੁਦਕੁਸ਼ੀ ਦੀ ਕੋਸ਼ਿਸ਼ ਕੀਤੀ ਹੈ ਤਾਂ ਉਸ ਵਕਤ ਘਰ ਦੇ ਵਿੱਚ ਕੌਣ-ਕੌਣ ਮੌਜੂਦ ਸੀ?
ਜ਼ਹਿਰੇ ਇਲਾਜ ਨੇ ਕੁਛ ਹੀ ਦੂਰੀ ਤੇ। ਵੇਖੋ, ਜੋ ਜਾਣਕਾਰੀ ਦੇ ਪਾ ਰਹੇ ਕਿ ਉਸ ਵਕਤ ਉਹਨਾਂ ਦੀ ਧਰਮ ਪਤਨੀ ਜਿਹੜੀ ਉਹ ਘਰ ਦੇ ਵਿੱਚ ਮੌਜੂਦ ਸੀ, ਉਹਨਾਂ ਦਾ ਬੇਟਾ ਘਰ ਦੇ ਵਿੱਚ ਮੌਜੂਦ ਸੀ। ਹਾਲਾਂਕਿ ਪੁਲਿਸ ਨੂੰ ਇਹ ਪਹਿਲਾਂ ਇਨਫੋਰਮੇਸ਼ਨ ਜਿਹੜੀ ਹੈ ਉਹ ਮਿਲੀ ਸੀਗੀ ਕਿ ਉਹ ਆਪਣੀ ਜੀਵਨ ਲੀਲਾ ਸਮਾਪਤ ਕਰ ਸਕਦੇ ਨੇ, ਆਤਮ ਹੱਤਿਆ ਕਰ ਸਕਦੇ ਨੇ, ਜਿਸ ਦੀ ਜਾਣਕਾਰੀ ਖੁਦ ਐਸਪੀ ਸਿਟੀ ਪਟਿਆਲਾ ਪਲਵਿੰਦਰ ਸਿੰਘ ਨੇ ਦੱਸੀ ਹੈ ਕਿ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਉਹ ਆਪਣੀ ਜੀਵਨ ਲੀਲਾ ਸਮਾਪਤ ਕਰ ਸਕਦੇ ਨੇ, ਯਾਨੀ ਕਿ ਨਹੀਂ ਕੋਈ ਨਾ ਕੋਈ ਤੰਗ ਪਰੇਸ਼ਾਨੀ ਦੇ ਵਿੱਚ ਉਹ ਲਗਾਤਾਰ ਚੱਲ ਰਹੇ ਸੀਗੇ।
ਹੂੰ ਜੀ ਹੂੰ
ਤਾਂ ਇਸ ਵਕਤ ਜੋ ਤਸਵੀਰਾਂ ਜਿਹੜੀਆਂ ਵੇਖ ਸਕਦੇ ਹੋ ਉਸ ਘਰ ਦੀਆਂ, ਜਿੱਥੇ ਅਮਰ ਸਿੰਘ ਚਹਿਲ ਨੇ ਖੁਦ ਨੂੰ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਹਾਲਾਂਕਿ ਉਹ ਜ਼ੇਰੇ ਇਲਾਜ ਨੇ, ਉਹਨਾਂ ਦਾ ਇੱਕ ਨਿੱਜੀ ਹਸਪਤਾਲ ਦੇ ਵਿੱਚ ਜਿਹੜਾ ਇਲਾਜ ਹੈ ਉਹ ਚੱਲ ਰਿਹਾ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਉਸ ਘਰ ਦੀ ਇਹ ਤਸਵੀਰ ਅਮਨ, ਜਿਸ ਘਰ ਦੇ ਵਿੱਚ ਇਹ ਪੂਰੀ ਵਾਰਦਾਤ ਹੋਈ ਹੈ।
ਜੀ
ਔਰ ਉਸ ਤੋਂ ਬਾਅਦ ਹੁਣ ਜੋ ਉਹਨਾਂ ਦੇ ਹਾਲਾਤ ਨੇ ਉਹ ਕਾਫੀ ਕ੍ਰਿਟੀਕਲ ਦੱਸੇ ਜਾ ਰਹੇ ਨੇ। ਕਦੋਂ ਤੱਕ ਉਹ ਰਿਕਵਰ ਕਰਦੇ ਨੇ, ਬਾਕੀ ਸੀਟੀ ਸਕੈਨ ਹੋ ਗਏ, ਹੋਰ ਚੀਜ਼ਾਂ ਹੋ ਗਈਆਂ, ਇਹ ਸਾਰਾ ਕੁਝ ਜਿਹੜਾ ਉਹ ਅਮਰ ਸਿੰਘ ਚਹਿਲ ਦਾ ਕੀਤਾ ਜਾ ਰਿਹਾ। ਔਰ ਦੂਸਰੇ ਪਾਸੇ ਪੁਲਿਸ ਦਾ ਪਹਿਰਾ ਹੈ, ਹਾਲਾਂਕਿ ਪੁਲਿਸ ਦੇ ਵੱਲੋਂ ਰੋਕਿਆ ਜਾ ਰਿਹਾ ਕਿ ਇਸ ਥਾਂ ਦੇ ਉੱਪਰ ਖੜ ਕੇ ਜਿਹੜੀ ਉਹ ਕਵਰੇਜ ਹੈ ਉਹ ਨਾ ਕੀਤੀ ਜਾਵੇ।
ਹੂੰ
ਤਾਂ ਇਹ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਸਾਹਮਣੇ ਜਿਹੜੇ ਨੇ ਉਸ ਘਰ ਦੀਆਂ ਨੇ ਜਿਸ ਘਰ ਦੇ ਵਿੱਚ ਇਹ ਵਾਰਦਾਤ ਹੋਈ ਹੈ, ਜਿਸ ਘਰ ਦੇ ਵਿੱਚ ਅਮਰ ਸਿੰਘ ਚਹਿਲ ਨੇ ਖੁਦ ਨੂੰ ਜਿਹੜੀ ਉਹ ਗੋਲੀ ਮਾਰੀ ਹੈ।
ਹੂੰ
ਤਾਂ ਉਹ ਇਸ ਘਰ ਦੀ ਤਸਵੀਰ ਜਿਹੜੀ ਹੈ ਉਹ ਦਰਸ਼ਕਾਂ ਤੱਕ ਜਿਹੜੀ ਉਹ ਸਾਂਝੀ ਕਰ ਰਹੇ ਸੀ।
ਜੀ ਦਮਨ, ਜਿਵੇਂ ਤੁਸੀਂ ਜਾਣਕਾਰੀ ਦੇ ਰਹੇ ਹੋ ਕਿ ਸਾਬਕਾ ਆਈਜੀ ਖੁਦਕੁਸ਼ੀ ਕਰ ਸਕਦੇ ਸਨ, ਇਸ ਬਾਰੇ ਜਾਣਕਾਰੀ ਇਨਪੁਟ ਪੁਲਿਸ ਨੂੰ ਸੀ, ਯਾਨੀ ਕਿ ਪਰਿਵਾਰ ਦੇ ਨਾਲ ਵੀ ਉਹਨਾਂ ਦੇ ਕੋਲੋਂ ਵੱਲੋਂ ਕੋਈ ਨਾ ਕੋਈ ਜਾਣਕਾਰੀ ਤਾਂ ਸਾਂਝੀ ਕੀਤੀ ਹੋਏਗੀ ਕਿ ਉਹ ਕਿਸੇ ਪਰੇਸ਼ਾਨੀ ਦੇ ਵਿੱਚੋਂ ਗੁਜ਼ਰ ਰਹੇ ਨੇ ਜਾਂ ਕਿਸੇ ਤਰੀਕੇ ਦੇ ਨਾਲ ਉਹਨਾਂ ਨੂੰ ਕੋਈ ਤੰਗ ਪਰੇਸ਼ਾਨ ਕਰ ਰਿਹਾ, ਕਿਉਂਕਿ ਇਹ ਬੇਹੱਦ ਜ਼ਿਆਦਾ ਖੌਫਨਾਕ ਕਦਮ ਇੱਕ ਸਾਬਕਾ ਆਈਜੀ ਲੈਵਲ ਦਾ ਜਿਹੜਾ ਸ਼ਖਸ ਹੋਵੇ ਉਹ ਐਵੇਂ ਨਹੀਂ ਚੁੱਕ ਲੈਂਦਾ। ਇਸ ਦੇ ਪਿੱਛੇ ਕੋਈ ਨਾ ਕੋਈ ਅਜਿਹਾ ਕਾਰਨ ਹੋਏਗਾ ਜਿਸ ਦੇ ਕਾਰਨ ਉਹ ਮਜਬੂਰ ਹੋ ਗਏ।
ਹਾਂ ਬਿਲਕੁਲ, ਦੇਖੋ ਇਹ ਮਜਬੂਰੀ ਦੇ ਕਾਰਨ ਹੀ ਅਜਿਹੇ ਜਿਹੜੇ ਫੈਸਲੇ ਨੇ ਉਹ ਆਪਣੀ ਜ਼ਿੰਦਗੀ ਨੂੰ ਖਰਾਬ ਜਿਹੜੇ ਖਤਮ ਕਰਨ ਦੇ ਲਿੱਤੇ ਜਾਂਦੇ ਨੇ। ਔਰ ਕਿਹੋ ਜਿਹੀ ਮਜਬੂਰੀ ਹੋਣੀ, ਹਾਲਾਂਕਿ ਆਈਪੀਐਸ ਜਦੋਂ ਵਿਅਕਤੀ ਕਰਦਾ ਹੁੰਦਾ ਤਾਂ ਉਹ ਸਾਰੇ ਜਿਹੜੀ ਹੈ ਸਿਖਾਇਆ ਜਾਂਦਾ, ਹਰ ਇੱਕ ਪ੍ਰੈਸ਼ਰ ਜਿਹੜਾ ਉਹ ਚੈੱਕ ਕਰਾਇਆ ਜਾਂਦਾ, ਹਰ ਇੱਕ ਪੋਸਟ ਦੀ ਕੁਰਸੀ ਤੱਕ ਉਹ ਅਫਸਰ ਗੁਜ਼ਰ ਕੇ ਜਾਂਦਾ। ਔਰ ਜਦੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਜਾਵੇ ਤਾਂ ਇਹ ਆਪ ਹੀ ਇੱਥੋਂ ਮੰਨਿਆ ਜਾਂਦਾ ਹੈ ਕਿ ਕਿੰਨਾ ਕੁ ਪ੍ਰੈਸ਼ਰ ਦਿਮਾਗ ਦੇ ਉੱਪਰ ਹੋਵੇਗਾ। ਔਰ ਜਿਸ ਤਰੀਕੇ ਨਾਲ ਤੁਸੀਂ ਪਰਿਵਾਰ ਦਾ ਜ਼ਿਕਰ ਕਰ ਰਹੇ ਹੋ, ਦੇਖੋ ਹਾਲੇ ਤੱਕ ਪਰਿਵਾਰ ਜਿਹੜਾ ਉਹ ਮੀਡੀਆ ਦੇ ਮੁਤਾਬਕ ਨਹੀਂ ਹੋਇਆ, ਮੀਡੀਆ ਦੇ ਸਾਹਮਣੇ ਨਹੀਂ ਆਇਆ। ਕੁਝ ਲੋਕ ਜ਼ਰੂਰ ਵਿਖਾਈ ਦਿੱਤੇ ਸੀਗੇ, ਪਰ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਨਾ ਜਿਹੜੀ ਉਹ ਸਹੀ ਨਹੀਂ ਸਮਝੀ ਹੈ। ਹਾਲੇ ਕਹਿ ਸਕਦੇ ਹਾਂ ਕਿ ਉਹਨਾਂ ਹਾਲਾਤਾਂ ਦੇ ਵਿੱਚ ਉਹ ਨਹੀਂ ਹੈ, ਕਿਉਂਕਿ ਪਰਿਵਾਰ ਦੇ ਨਾਲ ਜਿਸ ਤਰੀਕੇ ਨਾਲ ਇਹ ਭਾਣਾ ਵਾਪਰਿਆ ਹੋਵੇ ਤਾਂ ਉਹ ਪਰਿਵਾਰ ਸ਼ਾਇਦ ਅਕਸਰ ਇਹ ਪਰਹੇਜ਼ ਕਰਦਾ ਹੈਗਾ ਕਿ ਇਸ ਤਰੀਕੇ ਦੀ ਚੀਜ਼ਾਂ ਤੋਂ ਥੋੜਾ ਦੂਰ ਰਿਹਾ ਜਾਵੇ, ਕਿਉਂਕਿ ਪਹਿਲਾਂ ਉਸ ਪਰਿਵਾਰ ਦੇ ਜੀ ਨੂੰ ਸਾਂਭਣ ਦੀ ਕੋਸ਼ਿਸ਼ ਹੁੰਦੀ ਹੈ।
ਹੂੰ ਹੂੰ
ਤਾਂ ਇਸ ਵਕਤ ਜੇਕਰ ਕਹੀਏ ਤਾਂ ਪਰਿਵਾਰ ਦਾ ਕੋਈ ਵੀ ਵਿਅਕਤੀ ਜਿਹੜਾ ਉਹ ਮੀਡੀਆ ਦੇ ਮੁਤਾਬਕ ਨਹੀਂ ਹੋਇਆ। ਦੂਸਰੇ ਪਾਸੇ ਇਹ ਵੀ ਜ਼ਿਕਰ ਕੀਤਾ ਜਾ ਰਿਹਾ ਕਿ ਕੁਝ ਜਿਹੜੇ ਉਹਨਾਂ ਦੇ ਬੱਚੇ ਸੀਗੇ ਉਹ ਬਾਹਰ ਰਹਿੰਦੇ ਸੀਗੇ, ਤਾਂ ਉਹਨਾਂ ਦੇ ਵੱਲੋਂ ਹੀ ਪੁਲਿਸ ਨੂੰ ਇਹ ਜਾਣਕਾਰੀ ਦਿੱਤੀ ਗਈ ਸੀਗੀ। ਪਰ ਇਸ ਸਮੇਂ ਉਹ ਤਸਵੀਰਾਂ ਨੇ ਉਸ ਘਰ ਦੀਆਂ, ਔਰ ਹਲੇ ਤੱਕ ਸਿਰਫ ਨਿਗਾਹਾਂ ਇਹ ਟਿਕੀਆਂ ਹੋਈਆਂ ਨੇ ਕਿ ਅਮਰ ਸਿੰਘ ਚਹਿਲ ਜਿਹੜੇ ਨੇ ਉਹ ਉਹਨਾਂ ਦੀ ਸਿਹਤ ਜਿਹੜੀ ਹੈ ਉਹ ਤੰਦਰੁਸਤੀ ਹੋਵੇ।
ਹੂੰ
ਔਰ ਇਸ ਵਕਤ ਜੋ ਤਸਵੀਰਾਂ ਨੇ ਉਹਨਾਂ ਦੇ ਘਰ ਦੀਆਂ ਜਿਹੜੀਆਂ ਤੁਸੀਂ ਵੇਖ ਪਾ ਰਹੇ ਹੋ, ਜੋ ਘਰ ਨਜ਼ਰ ਆ ਰਿਹਾ, ਜਿਸ ਘਰ ਦੇ ਵਿੱਚ ਕੁਝ ਹੀ ਘੰਟੇ ਪਹਿਲਾਂ ਅਮਰ ਸਿੰਘ ਚਹਿਲ ਦੇ ਵੱਲੋਂ ਖੁਦ ਨੂੰ ਗੋਲੀ ਮਾਰੀ ਗਈ ਹੈ।
ਜੀ ਜੀ ਦਮਨ, 12 ਪੰਨਿਆਂ ਦਾ ਸੁਸਾਈਡ ਨੋਟ, ਇਸ ਦਾ ਵਾਰ-ਵਾਰ ਜ਼ਿਕਰ ਹੋ ਰਿਹਾ ਹੈ।
ਔਰ ਬਾਹਰ
ਜੇਕਰ ਤੁਸੀਂ ਦਰਸ਼ਕਾਂ ਦੇ ਨਾਲ ਕੁਝ ਪੁਆਇੰਟ ਸਾਂਝੇ ਕਰ ਸਕੋ ਕਿ ਆਖਰ ਇਹ 12 ਪੰਨਿਆਂ ਦਾ ਸੁਸਾਈਡ ਨੋਟ ਜੋ ਪੰਜਾਬ ਦੇ ਡੀਜੀਪੀ ਨੂੰ ਜਿਹੜਾ ਚਿੱਠੀ ਦੇ ਤੌਰ ਦੇ ਉੱਤੇ, ਜਾਣਕਾਰੀ ਦੇ ਤੌਰ ਦੇ ਉੱਤੇ ਭੇਜਿਆ ਗਿਆ, ਕਿਹੜੀਆਂ-ਕਿਹੜੀਆਂ ਖਾਸ ਚੀਜ਼ਾਂ ਦਾ ਇਸ ਦੇ ਵਿੱਚ ਜ਼ਿਕਰ ਕੀਤਾ ਗਿਆ, ਕਿਹੜੇ-ਕਿਹੜੇ ਇੰਪੋਰਟੈਂਟ ਇਲਜ਼ਾਮ ਇਸ 12 ਪੰਨਿਆਂ ਦੇ ਸੁਸਾਈਡ ਨੋਟ ਦੇ ਵਿੱਚ?
ਦੇਖੋ, ਸਭ ਤੋਂ ਜ਼ਿਆਦਾ ਜਿਹੜਾ ਇੱਕ ਕੰਪਨੀ ਦਾ ਜ਼ਿਕਰ ਕੀਤਾ ਜਾ ਰਿਹਾ, WhatsApp group, Telegram group ਦਾ ਜ਼ਿਕਰ ਕੀਤਾ ਜਾ ਰਿਹਾ, ਜਿਸ ਵਿੱਚ ਕਿਹਾ ਗਿਆ ਕਿ ਉਹ ਇੱਕ ਕੰਪਨੀ ਦੇ ਨਾਲ ਜੁੜੇ ਸੀਗੇ, ਜਿਸ ਵਿੱਚ ਉਹਨਾਂ ਨੇ ਇਨਵੈਸਟਮੈਂਟ ਕੀਤਾ ਸੀਗਾ।
ਹੂੰ
ਇਨਵੈਸਟਮੈਂਟ ਕਰਨ ਤੋਂ ਬਾਅਦ ਉਹਨਾਂ ਦੇ ਨਾਲ ਇੱਕ ਸਾਈਬਰ ਫਰਾਡ ਹੋਇਆ। ਉਹਨਾਂ ਦੇ ਨਾਲ ਕਈ ਵਿਅਕਤੀਆਂ ਦੇ ਨਾਮ ਜਿਹੜੇ ਨੇ ਉਹ ਇਸ ਦੇ ਵਿੱਚ ਲਿਖੇ ਜਾ ਰਹੇ ਨੇ। ਅਸੀਂ ਉਹ ਨਾਮ ਜਿਹੜੇ ਤੁਰੰਤ ਨਹੀਂ ਲੈ ਸਕਦੇ ਕਿਉਂਕਿ ਹਾਲੇ ਤੱਕ ਇਲਜ਼ਾਮ ਹੋਣਾ, ਜਾਂਚ ਹੋਣਾ ਕਾਫੀ ਬਾਕੀ ਹੈ। ਤਾਂ ਉਸ ਦੇ ਵਿੱਚ ਨਾਮ ਖਾਸ ਤੌਰ ਦੇ ਉੱਪਰ ਲਿਖੇ ਗਏ ਨੇ, ਭਾਵੇਂ ਉਸ ਕੰਪਨੀ ਦੇ CEO ਹੋਣ ਜਾਂ ਹੋਰ ਵਿਅਕਤੀ ਹੋਣ, ਇੱਕ ਮਹਿਲਾ ਹੈ ਜਿਸ ਦਾ ਨਾਮ ਜਿਹੜਾ ਇਸ ਦੇ ਵਿੱਚ ਲਿਖਿਆ ਗਿਆ। ਤਾਂ ਤਮਾਮ ਇਹ ਚੀਜ਼ਾਂ ਨੇ ਪੂਰੀ ਜਿਹੜੀ ਕਹਿ ਸਕਦੇ ਹਾਂ ਕਿ ਜੋ ਫਰਾਡ ਹੋਇਆ ਉਹਨਾਂ ਦੇ ਨਾਲ ਔਰ ਕਿਸ ਤਰੀਕੇ ਦੇ ਨਾਲ ਪੇਮੈਂਟ ਇਨਵੈਸਟ ਕੀਤੀ ਗਈ, ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਉਸ ਦਾ ਮਾਰਜਨ ਆਇਆ ਜਾਂ ਕਿਸ ਤਰੀਕੇ ਨਾਲ ਉਹਨਾਂ ਨੂੰ ਟਰੈਪ ਦੇ ਵਿੱਚ ਫਸਾਇਆ ਗਿਆ, ਇਹ ਸਾਰੀ ਜ਼ਿਕਰ ਜਿਹੜਾ ਇਸ ਲੈਟਰ ਦੇ ਵਿੱਚ ਕੀਤਾ ਗਿਆ ਔਰ ਜਿਸ ਅਮਾਉਂਟ ਦਾ ਜ਼ਿਕਰ ਕੀਤਾ ਜਾ ਰਿਹਾ ਔਰ ਖਾਸ ਤੌਰ ਦੇ ਉੱਪਰ ਆਪਣੇ ਗਨਮੈਨਾਂ ਦਾ ਜ਼ਿਕਰ ਵੀ ਜਿਹੜਾ ਕੀਤਾ ਗਿਆ, ਅਕਾਊਂਟ ਨੰਬਰ ਤੱਕ ਜਿਹੜੇ ਨੇ ਉਹ ਇਸ ਆਪਣੇ ਸੁਸਾਈਡ ਲੈਟਰ ਦੇ ਵਿੱਚ ਲਿਖੇ ਗਏ ਨੇਗੇ।
ਹੂੰ ਹੂੰ ਜੀ,
ਤਾਂ ਇਹ 12 ਪੰਨਿਆਂ ਦਾ ਜਿਹੜਾ ਸੁਸਾਈਡ ਲੈਟਰ ਹੈ, ਹਾਲਾਂਕਿ ਜੋ ਜਾਂਚ ਦਾ ਵਿਸ਼ਾ ਬਣਿਆ ਹੋਇਆ ਔਰ ਜਿਸ ਦੇ ਵਿੱਚ ਖਾਸ ਤੌਰ ਦੇ ਉੱਪਰ ਇਹ ਜਦੋਂ ਪੰਜਾਬ ਦੇ DGP ਨੂੰ ਲਿਖਿਆ ਹੋਵੇ ਤਾਂ ਆਪਣੇ ਆਪ ਦੇ ਵਿੱਚ ਇੱਕ ਸਵਾਲ ਜਿਹੜਾ ਖੜਾ ਹੋ ਕੇ ਸਾਹਮਣੇ ਆ ਰਿਹਾ।
ਠੀਕ ਹੈ ਜੀ ਦਮਨ
ਹਾਲਾਂਕਿ ਪੁਲਿਸ ਨੂੰ ਇਹ ਕਹਿੰਦੀ ਜ਼ਰੂਰ ਹੈ ਕਿ ਸਾਨੂੰ ਜਿਹੜਾ ਇਹ ਲੈਟਰ ਪ੍ਰਾਪਤ ਹੋਇਆ ਉਹਨਾਂ ਦੇ ਕੋਲੋਂ ਮਿਲਿਆ, ਤਾਂ ਉਸ ਤੋਂ ਬਾਅਦ ਜਿਹੜਾ ਕਹਿ ਸਕਦੇ ਹਾਂ ਕਿ ਇੱਕ ਜਾਂਚ ਜਿਹੜੀ ਉਹ ਬਣੀ ਹੋਈ ਹੈ ਕਿ ਕਦ ਤੱਕ ਇਸ ਦੇ ਉੱਪਰ ਹੋਰ ਜਿਹੜੇ ਖੁਲਾਸੇ ਹੋ ਸਕਦੇ ਨੇ।
ਜੀ,
ਪਹਿਲਾਂ ਖਾਸ ਤੌਰ ਦੇ ਉੱਪਰ ਉਹਨਾਂ ਦੇ ਉੱਪਰ ਧਿਆਨ ਹੈ ਕਿ ਉਹਨਾਂ ਦੀ ਸਿਹਤ ਜਿਹੜੀ ਉਹ ਤੰਦਰੁਸਤ ਹੋ ਜਾਵੇ, ਉਹ ਰਿਕਵਰ ਕਰ ਜਾਣ, ਇਹ ਜੋ ਅਰਦਾਸਾਂ ਨੇ ਅਪੀਲ ਹੈ ਉਹ ਕੀਤੀ ਜਾ ਰਹੀ ਹੈ।
ਠੀਕ ਹੈ ਜੀ, ਬਿਲਕੁਲ ਦਮਨ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਸਾਬਕਾ ਆਈਜੀ ਨੇ ਖੁਦਕੁਸ਼ੀ ਦੀ ਕੋਸ਼ਿਸ਼ ਕੀਤੀ ਤੇ ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਪੜਤਾਲ ਕਰ ਰਹੇ ਨੇ ਕਿ ਕਿਵੇਂ ਇਹ ਪੂਰੇ ਮਾਮਲੇ 'ਚ ਜਿਹੜੇ 12 ਪੰਨਿਆਂ ਦਾ ਸੁਸਾਈਡ ਨੋਟ ਸਾਬਕਾ ਆਈਜੀ ਜਿਨ੍ਹਾਂ ਦੇ ਵੱਲੋਂ ਗੋਲੀ ਮਾਰਨ ਤੋਂ ਪਹਿਲਾਂ ਪੰਜਾਬ ਦੇ DGP ਨੂੰ ਚਿੱਠੀ ਦੇ ਤੌਰ ਦੇ ਉੱਤੇ ਭੇਜਿਆ ਗਿਆ, ਤਾਂ ਉਸ ਦੇ ਵਿੱਚ ਪੁਆਇੰਟ ਦਰ ਪੁਆਇੰਟ ਇਸ ਸੁਸਾਈਡ ਨੋਟ ਦੇ ਵਿੱਚ ਪੁਲਿਸ ਦੇ ਵੱਲੋਂ ਪੜਤਾਲ ਕੀਤੀ ਜਾ ਰਹੀ ਹੈ ਤੇ ਇਸ ਪੂਰੇ ਮਾਮਲੇ 'ਚ ਪੁਲਿਸ ਪੜਤਾਲ ਨੂੰ ਅੱਗੇ ਵਧਾ ਰਹੀ ਹੈ।